ਜੈ ਹਿੰਦ ਦੋਸਤੋ, ਅੱਜ ਅਸੀਂ ਤੁਹਾਡੇ ਲਈ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਬਾਰੇ ਜਾਣਕਾਰੀ ਲੈ ਕੇ ਆਏ ਹਾਂ ਅਤੇ ਆਸ਼ਾ ਕਰਦੇ ਹਾਂ ਕਿ ਇਹ ਤੁਹਾਡੇ ਲਈ ਆਪਣਾ ਕੰਮਕਾਜ ਸ਼ੁਰੂ ਕਰਨ ਵਿੱਚ ਸਹਾਈ ਹੋਵੇਗੀ। ਮੈਂ ਹਾਂ ਰਾਜੇਸ਼ ਬਾਲੀ, ਸਹਾਇਕ ਨਿਦੇਸ਼ਕ ਆਕਾਸ਼ਵਾਣੀ ਖਬਰਾਂ jalandhar, ਅਤੇ ਸਾਡੇ ਨਾਲ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਬਾਰੇ ਜਾਣਕਾਰੀਆਂ ਸਾਂਝੀਆਂ ਕਰਨ ਲਈ ਜੁੜੇ ਨੇ jalandhar ਦੇ lead bank manager Shri Mohan Singh Moti ji. Mohan Singh Moti ji, ਤੁਹਾਡਾ ਬਹੁਤ-ਬਹੁਤ ਸਵਾਗਤ ਹੈ akashvani ਦੇ ਸਟੂਡੀਓਜ਼ ਦੇ ਵਿੱਚ।
ਬਹੁਤ ਸ਼ੁਕਰੀਆ ਬਾਲੀ ਸਾਹਿਬ।
ਮੋਤੀ ਜੀ, ਜਿਸ ਤਰ੍ਹਾਂ ਅੱਜ 8 ਮਾਰਚ ਨੂੰ ਜਿਹੜੀ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਹੈਗੀ ਹੈ, ਇਹਨੂੰ ਪੂਰਾ ਇੱਕ ਦਹਾਕਾ ਹੋ ਗਿਆ ਹੈ ਤੇ ਇਹਦੇ ਵਿੱਚ ਬਹੁਤ ਸਾਰੇ ਸਾਡੇ ਭਾਰਤ ਵਾਸੀਆਂ ਨੇ, ਸਾਡੇ punjab ਵਾਸੀਆਂ ਨੇ ਇਹਦੇ ਲਾਭ ਲਏ ਨੇ, ਤੇ ਅਸੀਂ ਤੁਹਾਡੇ ਜ਼ਰੀਏ ਕੁਝ ਚੀਜ਼ਾਂ ਐਸੀਆਂ ਜਾਣਨਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਸਰੋਤਾ ਹੈਗੇ ਨੇ, ਜਿਨ੍ਹਾਂ ਨੂੰ ਇਸ ਯੋਜਨਾ ਬਾਰੇ ਹੱਲੇ ਵੀ ਨਹੀਂ ਪਤਾ, ਉਹ ਇਹਦਾ ਕਿਸ ਤਰ੍ਹਾਂ ਲਾਭ ਲੈ ਸਕਦੇ ਹੈ। ਪ੍ਰਧਾਨ ਮੰਤਰੀ ਮੁਦਰਾ ਯੋਜਨਾ ਸ਼ੁਰੂ ਹੋਏ ਨੂੰ ਤਾਂ ਅੱਜ ਇੱਕ ਦਹਾਕਾ ਬੀਤ ਗਿਆ ਹੈ। ਇਸ ਦਹਾਕੇ ਦੌਰਾਨ 21 ਮਾਰਚ 2025 ਤੱਕ 33.65 ਲੱਖ ਕਰੋੜ ਦੇ 52.37 ਕਰੋੜ ਲੋਨ ਸੈਂਕਸ਼ਨ ਕੀਤੇ ਜਾ ਚੁੱਕੇ ਹਨ, ਜਿਨ੍ਹਾਂ ਨਾਲ ਲੱਖਾਂ ਲੋਕ ਆਪਣੇ ਕੰਮ ਸ਼ੁਰੂ ਕਰਕੇ ਨਾ ਸਿਰਫ ਆਪਣੀ ਆਜੀਵਿਕਾ ਚਲਾ ਰਹੇ ਨੇ, ਬਲਕਿ ਹੋਰਨਾਂ ਨੂੰ ਵੀ ਨੌਕਰੀਆਂ ਦੇ ਰਹੇ ਨੇ।
ਜੀ ਜੀ
ਉਧਰ ਜਿਹੜੇ ਉੱਭਰ ਰਹੇ ਉਦਮੀਆਂ ਨੂੰ ਵਿੱਤੀ ਤੌਰ ਤੇ ਹੋਰ ਮਜ਼ਬੂਤ ਕਰਨ ਲਈ ਸਾਲ 2024-25 ਦੇ ਵਿੱਚ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੋਵੇਗਾ ਕਿ ਕੇਂਦਰੀ ਬਜਟ ਵਿੱਚ ਵੀ ਕੇਂਦਰੀ ਵਿੱਤ ਮੰਤਰੀ ਵੱਲੋਂ ਲੋਨ ਦੀ ਲਿਮਿਟ ਵਿੱਚ 20 ਲੱਖ ਰੁਪਏ ਤੱਕ ਵਧਾਇਆ ਗਿਆ ਸੀਗਾ।
ਜੀ।
ਸੋ ਤਾਂ ਪਹਿਲਾ ਸਵਾਲ ਇਹ ਹੈ ਮੋਤੀ ਜੀ ਕਿ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਹੇਠ ਕੌਣ ਲੋਕੀ ਐਸੇ ਨੇ ਜਿਹੜੇ ਲੋਨ ਲੈ ਸਕਦੇ ਨੇ ਅਤੇ ਕਿਸ ਤਰ੍ਹਾਂ ਤੇ ਕਿੱਥੋਂ ਲੋਨ ਲਿਆ ਜਾ ਸਕਦਾ ਹੈ, ਕਿੰਨੀ ਤਰ੍ਹਾਂ ਦਾ ਲੋਨ ਮਿਲ ਸਕਦਾ ਹੈ? ਇਹ ਸਾਰੀਆਂ ਜਿਹੜੀਆਂ ਜਾਣਕਾਰੀਆਂ ਨੇ ਸਾਡੇ ਸਰੋਤਿਆਂ ਨਾਲ ਤੁਸੀਂ ਸ਼ੇਅਰ ਕਰੋ ਤਾਂ ਕਿ ਉਹ ਵੀ ਇਹਦਾ ਲਾਭ ਲੈ ਸਕਣ।
ਬਹੁਤ ਸ਼ੁਕਰੀਆ ਜੀ ਬਾਲੀ ਸਾਹਿਬ, ਤੁਹਾਡਾ ਇਹ ਜਿਹੜਾ ਸਵਾਲ ਹੈ ਔਰ ਜਿਹੜੀ ਸਕੀਮ ਦੇ ਉੱਤੇ ਆਪਾਂ ਗੱਲਬਾਤ ਕਰ ਰਹੇ ਹਾਂ, ਇਹ ਇੱਕ ਬਹੁਤ ਫਾਇਦੇਮੰਦ ਸਕੀਮ ਹੈ। ਤੁਹਾਡਾ ਸਵਾਲ ਜਿਹੜਾ ਕਿਹੜੇ ਵਿਅਕਤੀ ਇਹਦੇ ਚੋਂ ਲੋਨ ਲੈ ਸਕਦੇ ਆ, ਇਸ ਦੇ ਤਹਿਤ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਦੇ ਤਹਿਤ ਕੋਈ ਵੀ ਵਿਅਕਤੀਗਤ ਤੌਰ ਦੇ ਉੱਤੇ ਲੋਨ ਲੈ ਸਕਦਾ ਹੈ, ਕੋਈ ਪ੍ਰੋਪਰਾਈਟਰੀ ਕੰਸਰਨ ਹੈ ਉਹ ਵੀ ਲੋਨ ਲੈਣ ਵਾਸਤੇ ਐਲੀਜੀਬਲ ਹੈ, partnership firm, private limited company, public company ਜਾਂ ਕੋਈ ਵੀ ਹੋਰ ਐਸੀ ਲੀਗਲ ਫਰਮ ਜਿਹੜੀ ਕਾਨੂੰਨੀ ਤੌਰ ਦੇ ਉੱਤੇ ਬਣੀ ਹੋਵੇ, ਉਹ ਇਹਦੇ ਵਿੱਚ ਐਲੀਜੀਬਲ ਹੈਗੀ ਹੈ।
ਅੱਛਾ, ਤੇ ਆਮ ਜਿਹੜਾ ਭਾਈ ਬੰਧੂ ਹੈਗਾ ਉਹ ਕਿਸ ਤਰ੍ਹਾਂ ਇਹਦੇ 'ਚ ਲੋਨ ਲੈ ਸਕਦਾ ਹੈ ਆਪਣਾ ਕੰਮਕਾਜ ਸ਼ੁਰੂ ਕਰਨ ਲਈ?
ਇਹਦੇ ਵਿੱਚ ਇਹ ਹੈ ਜੀ ਕਿ ਕੋਈ ਵੀ ਆਪਣਾ ਕੰਮਕਾਰ ਸ਼ੁਰੂ ਕਰਨ ਵਾਸਤੇ, ਆਪਣਾ ਰੋਜ਼ਗਾਰ ਸ਼ੁਰੂ ਕਰਨ ਵਾਸਤੇ ਕਿਸੇ ਬੈਂਕ ਦੇ ਨਾਲ ਜਿੱਥੇ ਉਹਦਾ ਖਾਤਾ ਹੈ, ਖਾਤਾ ਉਹਦਾ ਕਿਸੇ ਬੈਂਕ ਦੇ ਵਿੱਚ ਖੁੱਲ੍ਹਾ ਹੋਣਾ ਚਾਹੀਦਾ ਹੈ। ਪਿਛਲੇ ਇੱਕ ਸਾਲ ਖਾਤਾ ਜ਼ਰੂਰ ਹੋਣਾ ਚਾਹੀਦਾ, ਤਾਂ ਉਹਦਾ ਉਸ ਬਚਤ ਖਾਤਾ ਹੋ ਸਕਦਾ ਹੈ ਜਾਂ ਚਾਲੂ ਖਾਤਾ ਖੁੱਲ੍ਹਾ ਹੋਵੇ ਤੇ ਉਸ ਖਾਤੇ ਦੇ ਵਿੱਚ ਇੱਕ ਸਾਲ ਤੋਂ ਟ੍ਰਾਂਜੈਕਸ਼ਨ ਹੋ ਰਹੀਆਂ ਹੋਣ, ਉਹ ਚਾਲੂ ਹਾਲਤ ਵਿੱਚ ਹੋਵੇ।
ਖਾਤਾ ਜ਼ਰੂਰ ਹੋਣਾ ਚਾਹੀਦਾ। ਅੱਛਾ, ਇੱਕ ਸਾਲ ਤੋਂ ਉਹਦੇ 'ਚ ਜਿਹੜੀਆਂ ਚਾਲੂ ਖਾਤਾ ਹੋਵੇ, ਇੱਕ ਸਾਲ ਦੀਆਂ ਟ੍ਰਾਂਜੈਕਸ਼ਨ ਹੋਈਆਂ ਹੋਣ।
ਜੀ ਸਰ।
ਜੀ ਜੀ ਹਾਂਜੀ।
ਤੇ ਬਾਲੀ ਸਾਹਿਬ, ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਹੋਰ ਦੱਸਣਾ ਚਾਹੂੰਗਾ।
ਜੀ ਜੀ।
ਜਿਹੜੇ ਵੀ ਕਿਸੇ ਵਿਅਕਤੀ ਨੇ ਲੋਨ ਲੈਣਾ, ਆਪਾਂ ਉਹਦੀ ਐਲੀਜੀਬਿਲਿਟੀ ਦੀ ਗੱਲ ਕਰ ਰਹੇ ਹਾਂ, ਉਹਦੇ ਵਿੱਚ ਉਮਰ ਸੀਮਾ ਦੀ ਵੀ ਐਲੀਜੀਬਿਲਿਟੀ ਹੈ। ਉਸ ਵਿਅਕਤੀ ਦੀ ਜਿਹੜੀ ਉਮਰ ਹੈ 18 ਸਾਲ ਤੋਂ 65 ਸਾਲ ਤੱਕ ਹੋਵੇ। ਨਾਲ
18 ਸਾਲ ਤੋਂ 65 ਸਾਲ ਦੀ ਉਮਰ ਦਾ ਜਿਹੜਾ ਵਿਅਕਤੀ ਹੈ ਉਹਨੂੰ ਹੀ ਲੋਨ ਮਿਲ ਸਕਦੇ ਨੇ।
ਜੀ ਮੈਂ ਇੱਥੇ ਥੋੜ੍ਹਾ ਜਿਹਾ ਹੋਰ ਕਲੀਅਰ ਕਰਾਂ ਕਿ ਘੱਟੋ ਘੱਟ ਉਮਰ ਸੀਮਾ ਜਿਹੜੀ ਹੈ ਉਹ 18 ਸਾਲ ਹੈ ਤੇ 65 ਸਾਲ ਦਾ ਮਤਲਬ ਇਹ ਹੈ ਕਿ ਜੇ ਕਿਸੇ ਵਿਅਕਤੀ ਨੇ ਲੋਨ ਲਿਆ ਹੈ ਤੇ ਉਹਦੀ ਜਿਹੜੀ ਆਖਰੀ ਕਰਜ਼ੇ ਦੀ ਕਿਸ਼ਤ ਹੈ ਉਹ 65 ਸਾਲ ਦੀ ਉਮਰ ਤੱਕ ਪੂਰੀ ਹੋ ਜਾਣੀ ਚਾਹੀਦੀ ਹੈ।
ਹਾਂਜੀ। ਦਾ ਵਿਅਕਤੀ ਅਗਰ ਹੈਗਾ ਹੈ ਤੇ ਉਹਦੀ ਜਿਹੜੀ ਆਖਰੀ ਕਿਸ਼ਤ ਹੈਗੀ ਹੈ ਉਹ 65 ਸਾਲ ਦੀ ਉਮਰ ਤੱਕ ਮੁੱਕ ਜਾਣੀ ਚਾਹੀਦੀ ਹੈ, ਇਹ ਤੁਸੀਂ ਕਹਿਣਾ ਚਾਹ ਰਹੇ ਹੋ?
ਜੀ ਸਰ, ਜੀ।
ਤੇ ਇਹਦੇ 'ਚ ਮੋਹਨ ਸਿੰਘ ਮੋਤੀ ਜੀ, ਜਿਹੜੀਆਂ ਸ਼੍ਰੇਣੀਆਂ ਨੇ ਉਹ ਕਿਹੜੇ ਕਿਹੜੀਆਂ ਨੇ ਜਿਹਨਾਂ ਵਿੱਚ ਇਹਨਾਂ ਨੂੰ ਲੋਨ ਮਿਲ ਸਕਦਾ ਹੈ?
ਇਹ ਬਾਲੀ ਸਾਹਿਬ, ਹਰ ਵਿਅਕਤੀ ਦਾ ਇੱਕ ਵੱਖਰਾ ਆਪਾਂ ਕਹਿ ਸਕਦੇ ਹਾਂ ਕਿ ਉਹਦਾ ਬਿਜ਼ਨਸ ਦਾ ਜਿਹੜਾ ਸਾਈਜ਼ ਹੈ ਅਲੱਗ-ਅਲੱਗ ਹੋ ਸਕਦਾ ਹੈ। ਉਸੇ ਨੂੰ ਧਿਆਨ ਦੇ ਵਿੱਚ ਰੱਖ ਕੇ ਇਹਦੀਆਂ ਤਿੰਨ ਸ਼੍ਰੇਣੀਆਂ ਬਣਾਈਆਂ ਗਈਆਂ ਸੀਗੀਆਂ। ਤਿੰਨ ਸ਼੍ਰੇਣੀਆਂ ਨੇ ਇਹਦੀਆਂ।
ਹਾਂਜੀ ਹਾਂਜੀ।
ਇੱਕ ਹੈ ਕਿ ਜੇ ਕਿਸੇ ਨੇ 50,000 ਤੱਕ ਦਾ ਲੋਨ ਲੈਣਾ ਤੇ ਉਹ ਸ਼ਿਸ਼ੂ ਕੈਟਾਗਰੀ ਦੇ ਅੰਡਰ ਆਏਗਾ।
ਜੀ, ਸ਼ਿਸ਼ੂ ਕੈਟੇਗਰੀ 50,000 ਦਾ ਲੋਨ।
ਹਾਂਜੀ, ਤੇ 50,000 ਤੋਂ 50,001 ਰੁਪਈਏ ਤੋਂ ਆਪਾਂ ਕਹੀਏ 50,001 ਰੁਪਈਏ ਤੋਂ ਲੈ ਕੇ 5 ਲੱਖ ਤੱਕ ਦਾ ਜਿਹੜਾ ਲੋਨ ਹੈ ਉਹ ਕਿਸ਼ੋਰ ਕੈਟਾਗਰੀ ਵਿੱਚ ਆਏਗਾ।
ਜੀ
ਤੇ ਤੀਜੀ ਸ਼੍ਰੇਣੀ ਜਿਹੜੀ ਹੈ ਉਹਦੇ ਵਿੱਚ ਜਿਹੜੀ 5 ਲੱਖ ਤੋਂ ਲੈ ਕੇ 10 ਲੱਖ ਤੱਕ ਹੈ। ਜਿਹੜਾ ਤੁਸੀਂ ਗੱਲ ਕਰ ਰਹੇ ਸੀ ਕਿ ਇਹਦੇ ਵਿੱਚ ਹੁਣ ਨਵਾਂ ਵਾਧਾ ਕੀਤਾ ਗਿਆ, ਉਹ ਇਸ ਤੇ ਜਿਹੜੀ ਸਾਡੀ ਤਰੁਣ ਵਾਲੀ ਕੈਟਾਗਰੀ ਹੈ ਉਹਦੇ ਵਿੱਚ ਹੀ ਵਾਧਾ ਕੀਤਾ ਗਿਆ, ਉਹ ਲੋਨ ਅਮਾਉਂਟ ਜਿਹੜੀ ਵਧਾ ਕੇ 10 ਲੱਖ ਤੋਂ 20 ਲੱਖ ਕੀਤੀ ਗਈ।
ਹਾਂਜੀ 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 ਹਾਂ, ਉਹ ਤੁਸੀਂ ਤਰੁਣ ਪਲੱਸ ਦੀ ਗੱਲ ਕਰਦੇ ਪਏ ਹੋ।
ਜੀ ਜੀ ਜੀ, ਇਹ ਅਸਲ ਦੇ ਆਪਾਂ ਇਹਦੇ 'ਚ ਕਵਾਂਗੇ ਕਿ ਇਹ ਚਾਰ ਕੈਟਾਗਰੀਜ਼ ਹੋ ਗਈਆਂ।
ਸਰੋਤਿਓ, ਜਿਸ ਤਰ੍ਹਾਂ ਤੁਸੀਂ ਸੁਣ ਰਹੇ ਹੋ, ਸਾਡੇ ਜਿਹੜੇ LDM ਹੈਗੇ ਨੇ ਦੱਸਿਆ ਕਿ ਇਸ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਵਿੱਚ ਪਹਿਲਾਂ ਤਿੰਨ ਕੈਟੇਗਰੀ ਸੀਗੀਆਂ ਜਿਹਦੇ ਵਿੱਚ ਲੋਨ ਮਿਲਦੇ ਸੀ, ਉਹ ਸੀਗੀਆਂ ਸ਼ਿਸ਼ੂ ਕੈਟੇਗਰੀ, ਕਿਸ਼ੋਰ ਕੈਟੇਗਰੀ ਅਤੇ ਤਰੁਣ ਕੈਟੇਗਰੀ। ਹੁਣ ਇਹਦੇ ਵਿੱਚ ਇੱਕ ਹੋਰ ਕੈਟੇਗਰੀ ਬਣਾ ਦਿੱਤੀ ਗਈ ਹੈ, ਉਹ ਹੈਗੀ ਹੈ ਤਰੁਣ ਪਲੱਸ।
ਜੀ
ਇਹਦੇ ਵਿੱਚ ਕੀ ਹੈਗਾ ਕਿ ਇਹ ਜਿਹੜੀ ਕੈਟੇਗਰੀ ਹੈ ਇਸ ਵਿੱਚ ਭਾਰਤ ਸਰਕਾਰ ਨੇ ਜਿਹੜੀ ਨਵੀਂ ਇਹ ਸ਼੍ਰੇਣੀ ਐਡ ਕੀਤੀ ਹੈ। ਇਸ ਸ਼੍ਰੇਣੀ ਬਾਰੇ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਹੈ ਮੋਤੀ ਜੀ ਨੇ ਕਿ ਇਹਦੇ 'ਚ ਐਕਸਟਰਾ ਲੋਨ ਤੁਹਾਨੂੰ ਮਿਲ ਸਕਦਾ ਹੈਗਾ, ਡਿਪੈਂਡਿੰਗ ਅਪੋਨ ਕਿ ਤੁਹਾਡੀ ਜਿਹੜੀ ਪਹਿਲਾਂ ਲੋਨ ਲਿਆ ਹੋਇਆ ਤੁਸੀਂ ਉਹ ਕਿਸ਼ਤਾਂ ਠੀਕ ਤਰ੍ਹਾਂ ਭਰਦੇ ਪਏ ਹੋ ਕਿ ਨਹੀਂ ਭਰਦੇ ਪਏ, ਤੁਹਾਡਾ ਟਰੈਕ ਰਿਕਾਰਡ ਬੈਂਕ ਦਾ ਠੀਕ ਹੈ ਕਿ ਨਹੀਂ।
ਹਾਂਜੀ, ਬਿਲਕੁਲ ਬਿਲਕੁਲ। ਇਹ ਬਾਲੀ ਸਾਹਿਬ, ਇਹ ਜਿਹੜਾ ਤੁਸੀਂ ਇਹ ਬਹੁਤ ਵਧੀਆ ਬੋਲ ਰਹੇ ਹੋ ਕਿ ਕਿਸੇ ਦਾ ਜਿਹੜਾ ਬੈਂਕ ਦਾ ਕ੍ਰੈਡਿਟ ਟਰੈਕ ਰਿਕਾਰਡ ਹੈ ਉਹ ਠੀਕ ਹੋਣਾ ਬੜਾ ਜ਼ਰੂਰੀ ਹੈ। ਭਾਵੇਂ ਕੋਈ ਵਿਅਕਤੀ ਸ਼ਿਸ਼ੂ ਦੇ ਵਿੱਚ ਲੋਨ ਲੈ ਰਿਹਾ ਹੋਵੇ, ਕਿਸ਼ੋਰ ਦੇ ਤਹਿਤ ਲੋਨ ਲੈਂਦਾ ਹੋਵੇ, ਜਾਂ ਉਹਨੇ ਤਰੁਣ ਜਾਂ ਤਰੁਣ ਪਲੱਸ ਦੇ ਵਿੱਚ ਲੋਨ ਲੈਣਾ ਹੋਵੇ, ਉਹਦਾ ਜਿਹੜਾ ਰਿਕਾਰਡ ਹੈ ਬੈਂਕ ਦੇ ਵਿੱਚ ਕ੍ਰੈਡਿਟ ਰਿਕਾਰਡ ਹੋਣਾ ਉਹ ਬੜਾ ਜ਼ਰੂਰੀ ਹੈ।
ਬਿਲਕੁਲ ਠੀਕ ਹੈ
ਜਿਹੜਾ ਇਹ ਕੋਈ ਇੰਡੀਵਿਜੂਅਲ ਵਿਅਕਤੀ ਹੈ ਜਾਂ ਤੁਸੀਂ ਇਹ ਕਹਿ ਲਓ ਕਿ ਕਿਸੇ ਨੇ ਕੰਸਰਨ ਨੇ ਲੋਨ ਲੈਣਾ, ਉਹਦੇ ਕੋਲ ਉਹ ਕੰਮ ਸ਼ੁਰੂ ਕਰਨ ਵਾਸਤੇ ਸਕਿੱਲ, ਐਕਸਪੀਰੀਅੰਸ, ਨੌਲੇਜ, ਜਿਹੜੀ ਵੀ ਉਹਨੇ ਪ੍ਰਪੋਜ਼ਡ ਐਕਟੀਵਿਟੀ ਦੱਸੀ ਹੈ ਉਹਦਾ ਨੌਲੇਜ ਹੋਣਾ ਵੀ ਬੜਾ ਜ਼ਰੂਰੀ ਹੈ।
ਜੀ। ਜੇਕਰ ਉਹਨੂੰ ਨੌਲੇਜ ਹੀ ਨਹੀਂ ਹੋਊਗੀ ਤਾਂ ਫਿਰ ਲੋਨ ਕਿਸ ਚੀਜ਼ ਦਾ ਲਊਗਾ ਉਹ?
ਹਾਂਜੀ, ਔਰ ਇਹ ਬੜਾ ਜ਼ਰੂਰੀ ਹੈ ਕਿ ਉਹ ਕਿਸੇ ਵੀ ਬੈਂਕ ਦਾ ਡਿਫਾਲਟਰ ਨਹੀਂ ਹੋਣਾ ਚਾਹੀਦਾ।
ਤੇ ਇਹਦੇ ਵਿੱਚ ਮੋਹਨ ਜੀ ਇਹ ਵੀ ਦੱਸੋ ਕਿ ਜਿਹੜੇ ਡਾਕੂਮੈਂਟਸ ਆਮ ਤੌਰ ਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਕਿਹਨੂੰ ਕੰਟੈਕਟ ਕਰਨਾ ਹੈਗਾ, ਕੀ ਡਾਕੂਮੈਂਟ ਚਾਹੀਦੇ ਨੇ, ਇਹ ਅਗਰ ਤੁਸੀਂ ਜਾਣਕਾਰੀ ਦੱਸੋ ਕਿ ਇਸ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਹੇਠ ਲੋਨ ਲੈਣ ਬਾਰੇ ਕਿਸ ਨੂੰ ਕੰਟੈਕਟ ਕੀਤਾ ਜਾ ਸਕਦਾ ਹੈ ਔਰ ਕੀ ਡਾਕੂਮੈਂਟ ਚਾਹੀਦੇ ਹੁੰਦੇ ਨੇ।
ਜੀ ਬਾਲੀ ਸਾਹਿਬ, ਇਹ ਬੜਾ ਜ਼ਰੂਰੀ ਸਵਾਲ ਹੈ, ਸਾਡੇ ਸਰੋਤਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਕੋਈ ਵੀ ਜਿਹੜਾ ਬੈਨੀਫਿਸ਼ਰੀ ਹੈ ਉਹ ਆਪਣੇ ਬੈਂਕ ਦੇ ਨਾਲ ਸਿੱਧਾ ਸੰਪਰਕ ਵੀ ਕਰ ਸਕਦਾ ਜਿੱਥੇ ਉਹਦਾ ਖਾਤਾ, ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਕਿ ਉਹਦਾ ਜਿਹੜਾ ਖਾਤਾ ਹੈ ਕਿਸੇ ਬੈਂਕ ਦੇ ਵਿੱਚ ਬਚਤ ਖਾਤਾ ਜਾਂ ਚਾਲੂ ਖਾਤਾ ਹੋਵੇ ਜਿਹੜਾ 1 ਸਾਲ ਤੋਂ ਚੱਲ ਰਿਹਾ ਹੋਵੇ ਤੇ ਉਹ ਚਾਲੂ ਹਾਲਤ ਵਿੱਚ ਹੋਵੇ, ਉਹ ਡੋਰਮੈਂਟ ਜਾਂ ਇਨਓਪਰੇਟਿਵ ਨਹੀਂ ਹੋਇਆ ਹੋਣਾ ਚਾਹੀਦਾ, ਬੈਂਕ ਵਿੱਚ ਜਾ ਸਕਦਾ।
ਓਕੇ।
ਦੂਸਰਾ ਹੈ ਕਿ ਆਨਲਾਈਨ ਵੀ ਅਪਲਾਈ ਕਰਨ ਵਾਸਤੇ ਪੋਰਟਲ ਹੈ, ਉਹਨੂੰ ਉਦਯਮੀ ਮਿੱਤਰਾ ਪੋਰਟਲ ਦਾ ਨਾਮ ਹੈ, ਉਹਦੇ ਉੱਤੇ ਜਾ ਕੇ ਉਦਯਮੀ ਮਿੱਤਰਾ, ਹਾਂਜੀ, ਉਦਯਮੀ ਮਿੱਤਰਾ ਪੋਰਟਲ ਦੇ ਉੱਤੇ ਜਾ ਕੇ ਵੀ ਆਨਲਾਈਨ ਅਪਲਾਈ ਕੀਤੀ ਜਾ ਸਕਦੀ ਹੈ ਐਪਲੀਕੇਸ਼ਨ।
ਉਦਮੀ ਮਿੱਤਰਾ। ਤੇ ਮੋਹਨ ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿਸੇ ਵੀ ਬੈਂਕ ਵਿੱਚ ਖਾਤਾ ਹੋਵੇ, ਭਾਵੇਂ ਉਹ ਨਿੱਜੀ ਬੈਂਕ ਹੋਵੇ ਭਾਵੇਂ ਸਰਕਾਰੀ ਬੈਂਕ ਹੋਵੇ, ਕੋਈ ਵੀ ਬੈਂਕ ਹੋਵੇ ਨਾ?
ਬਿਲਕੁਲ ਜੀ, ਕਿਸੇ ਵੀ ਤਰ੍ਹਾਂ ਦਾ ਜਿਹੜਾ ਬੈਂਕ ਹੈ ਜਿਹੜਾ ਬੈਂਕਿੰਗ ਕਰ ਰਿਹਾ ਹੈਗਾ, ਭਾਵੇਂ ਉਹ ਸਰਕਾਰੀ ਬੈਂਕ ਹੋਵੇ, ਭਾਵੇਂ ਉਹ ਸਹਿਕਾਰੀ ਬੈਂਕ ਹੋਵੇ ਜਾਂ ਪ੍ਰਾਈਵੇਟ ਬੈਂਕ ਹੋਵੇ, ਸਾਰੀਆਂ ਬੈਂਕਾਂ ਦੇ ਵਿੱਚ ਇਹ ਜਿਹੜੀ ਸਕੀਮ ਹੈ ਅਵੇਲੇਬਲ ਹੈ।
ਹਾਂਜੀ ਹਾਂਜੀ। ਅੱਛਾ ਮੋਤੀ ਜੀ, ਅਸੀਂ ਜਿਹੜੀ ਸਾਰੀ ਗੱਲ ਕੀਤੀ ਹੈ ਕਿਉਂਕਿ ਅਸੀਂ punjab ਨਾਲ ਸੰਬੰਧਿਤ ਹੈਗੇ ਹਾਂ, ਨੈਚੁਰਲੀ ਸਾਡੇ ਜਿਹੜੇ ਪੰਜਾਬੀ ਭਰਾ ਹੈਗੇ ਨੇ, ਸਾਡੇ ਸਰੋਤੇ ਨੇ, ਉਹ ਜਾਣਨਾ ਚਾਹਣਗੇ ਕਿ punjab ਵਿੱਚ ਇਹਦੇ ਜ਼ਰੀਏ ਜਿਹੜੀ ਯੋਜਨਾ ਹੈ ਕਿੰਨੇ ਲੋਕਾਂ ਨੇ ਫਾਇਦਾ ਚੁੱਕਿਆ ਹੈ, ਜੇਕਰ ਤੁਸੀਂ ਉਹ ਸਾਨੂੰ ਦੱਸ ਸਕੋ।
ਇਹਦੇ ਵਿੱਚ ਇਹ ਹੈ ਜੀ ਕਿ ਇਹ ਮੁਦਰਾ, ਪ੍ਰਧਾਨ ਮੰਤਰੀ ਮੁਦਰਾ ਯੋਜਨਾ ਜਿਹੜੀ ਹੈ ਜਦੋਂ ਤੋਂ ਲੈ ਕੇ ਚਾਲੂ ਹੋਈ ਹੈ, ਉਹਦੇ ਵਿੱਚ ਆਪਾਂ punjab ਦੀ ਹੀ ਗੱਲ ਕਰੀਏ, ਜੇ ਆਪਾਂ punjab ਦੇ ਉੱਤੇ ਕੰਸੰਟਰੇਟ ਕਰੀਏ ਤੇ ਟੋਟਲ ਨੰਬਰ ਆਫ ਅਕਾਊਂਟਸ ਜਿਹੜੇ ਬੈਨੀਫੀਸ਼ੀਅਰੀ ਹੈ, ਜਿਹੜੇ ਨੰਬਰ ਆਫ ਅਕਾਊਂਟਸ ਇਸ ਵੇਲੇ ਖੜੇ ਆ ਸਾਡੇ ਕੋਲ punjab ਦੇ ਵਿੱਚ, ਉਹ ਹੈਗੇ ਜੀ 10,97,030 ਖਾਤੇ,
ਜੀ ਜੀ। 10,97,030।
30 ਖਾਤੇ ਇਸ ਵੇਲੇ ਖੜੇ ਹੈ ਤੇ ਜਿਨ੍ਹਾਂ ਦੇ ਵਿੱਚ 10,298 ਕਰੋੜ ਦੀ ਰਾਸ਼ੀ ਆਊਟਸਟੈਂਡਿੰਗ ਹੈ। ਦੇਖੋ, ਲੋਨ ਤੇ ਜ਼ਿਆਦਾ ਹੋਇਆ ਹੋਏਗਾ, ਰੀਪੇਮੈਂਟ ਵੀ ਹੋ ਰਹੀ ਹੈ ਤੇ ਇਸ ਵੇਲੇ ਤੱਕ ਜਿਹੜਾ 10,298 ਕਰੋੜ ਦੀ ਰਾਸ਼ੀ ਖਾਤਿਆਂ ਦੇ ਵਿੱਚ ਖੜੀ। ਇਹਦਾ ਜੇ ਮੈਂ ਐਵਰੇਜ ਦੱਸਾਂ ਤੁਹਾਨੂੰ ਤੇ ਲੋਨ ਪਰ ਐਵਰੇਜ ਜਿੱਥੇ ਨੈਸ਼ਨਲ ਲੈਵਲ ਦੇ ਉੱਤੇ 79,700 ਪਰ ਅਕਾਊਂਟ ਦੀ ਹੈਗੀ ਹੈ, 79,700 ਰੁਪਈਆ ਪਰ ਅਕਾਊਂਟ ਐਵਰੇਜ ਹੈ, ਉੱਥੇ punjab ਦੇ
ਜੀ ਜੀ।